ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਤਰਸ ਪਿਆ, ਮੈਂ ਰਹਿਮਤ ਹੋਈ। ਤਰਸ ਪਿਆ, ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਸੋਹਣਾ ਕਰ ਦੇ ਸੋਹਣਿਆ ਵੇ ਮੈਂ ਘਰ ਨੂੰ ਕੋਝੀ, ਸੋਹਣਾ ਕਰ ਦੇ ਸੋਹਣਿਆ ਵੇ ਮੈਂ ਘਰ ਨੂੰ ਕੋਝੀ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦੇ ਸੋਝੀ, ਹਾਂ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦੇ ਸੋਝੀ, ਹੋ। ਸੋਹਣਾ ਕਰ ਦੇ ਸੋਹਣਿਆ ਵੇ ਮੈਂ ਘਰ ਨੂੰ ਕੋਝੀ, ਸੋਹਣਾ ਕਰ ਦੇ ਸੋਹਣਿਆ ਵੇ ਮੈਂ ਘਰ ਨੂੰ ਕੋਝੀ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦੇ ਸੋਝੀ, ਹਾਂ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦੇ ਸੋਝੀ। ਸੋਹਣਾ ਕਰ ਦੇ ਸੋਹਣਿਆ ਵੇ ਮੈਂ ਘਰ ਨੂੰ ਕੋਝੀ। ਸੋਹਣਾ ਕਰ ਦੇ। ਆਉਂਦੇ ਜਾਂਦੇ ਹਰ ਸਾਹ ਦੇ ਨਾਲ ਐਬ ਮੈਂ ਕਰਦੀ, ਆਉਂਦੇ ਜਾਂਦੇ ਹਰ ਸਾਹ ਦੇ ਨਾਲ ਐਬ ਮੈਂ ਕਰਦੀ। ਤੂੰ ਬਖਸ਼ ਦਿੰਨੇ ਮੈਂ ਫੇਰ ਵੀ ਨਾ ਚਤਰਾਈਆਂ ਛੱਡਦੀ।
ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਰੱਬ ਦਿਸਦਾ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ, ਤੇਰੇ ਵਿੱਚੋਂ ਰੱਬ ਦਿਸਦਾ ਵੇ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਰੱਬ ਦਿਸਦਾ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਰੱਬ ਦਿਸਦਾ। ਮੈਨੂੰ ਸ਼ੌਕ ਭੂਰੀ ਵਾਲੇ ਤੇਰੇ ਦੀਦਾਰ ਦਾ। ਮੈਨੂੰ ਸ਼ੌਕ ਭੂਰੀ ਵਾਲੇ ਤੇਰੇ ਦੀਦਾਰ ਦਾ। ਮੁਖ ਰੱਬ ਦਾ ਹੈ, ਮੁਖ ਸਰਕਾਰ ਦਾ ਸੱਜਣਾ, ਮੈਂ ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਰੱਬ ਦਿਸਦਾ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਰੱਬ। ਇਹ ਇਸ਼ਕ ਦੀ ਮਰਜ਼ ਅਨੋਖੀ ਏ, ਨਹੀਂ ਹਟਦੀ ਵੈਦ ਹਕੀਮਾਂ ਤੋਂ। ਇਹ ਇਸ਼ਕ ਦੀ ਮਰਜ਼ ਅਨੋਖੀ ਏ, ਨਹੀਂ ਹਟਦੀ ਵੈਦ ਹਕੀਮਾਂ ਤੋਂ। ਇਹਦੇ ਸਾਹਮਣੇ ਮਰਜ਼ਾਂ ਕੱਟ ਜਾਵਣ, ਮੇਰੇ ਦਰਦ ਦਾ ਜਾਣਾ ਤੂੰ ਏ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਰੱਬ ਦਿਸਦਾ। ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਰੱਬ। ਤੇਰਾ ਨਾਮ ਅਸਾਂ ਦੀ ਤਸਬੀਹ ਏ, ਤੇਰੀ ਪੂਜਾ ਨਮਾਜ਼ਾਂ ਸਾਡੀਆਂ ਨੇ, ਤੇਰੀ ਪੂਜਾ ਨਮਾਜ਼ਾਂ ਸਾਡੀਆਂ ਨੇ। ਤੇਰਾ ਨਾਮ ਅਸਾਂ ਦੀ ਤਸਬੀਹ ਏ, ਤੇਰੀ ਪੂਜਾ ਨਮਾਜ਼ਾਂ ਸਾਡੀਆਂ ਨੇ। ਤੇਰਾ ਮੁਖੜਾ ਸੋਹਣਿਆ ਵੇ ਦੁੱਲਾ ਕਾਬੇ ਦਾ ਨਜ਼ਾਰਾ ਤੂੰ ਏ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਵੇ, ਤੇਰੇ ਵਿੱਚੋਂ ਤੇਰੀ ਸੂਰਤ ਰੱਬ ਦਾ ਨਕਸ਼ਾ ਏ, ਤੇਰੀ ਸੂਰਤ ਰੱਬ ਦਾ ਨਕਸ਼ਾ ਏ, ਕੋਈ ਰੱਬ ਦੀ ਸੂਰਤ ਹੋਰ ਨਹੀਂ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਤੇ ਤੇਰੇ ਵਿੱਚ ਰੱਬ ਦਿਸਦਾ। ਯਾਰੀ ਨਾਲ ਤੇ ਯਾਰੀ ਕਾਬਾ, ਯਾਰੀ ਨਾਲ ਤੇ ਯਾਰੀ ਕਾਬਾ, ਉਹਦੀ ਦੀਦ ਖੁਦਾ ਦੀ ਦੀਦ ਵੇ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਤੇ ਤੇਰੇ ਵਿੱਚੋਂ ਰੱਬ। ਭੂਰੀ ਵਾਲਾ ਜੇ ਸਾਹਮਣੇ ਨਾ ਹੋਵੇ, ਭੂਰੀ ਵਾਲਾ ਜੇ ਸਾਹਮਣੇ ਨਾ ਹੋਵੇ, ਭੂਰੀ ਵਾਲਾ ਜੇ ਸਾਹਮਣੇ ਨਾ ਹੋਵੇ, ਪੜ੍ਹੀ ਹੋਈ ਵੀ ਕਦਾ ਹੋ ਜਾਂਦੀ ਏ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ, ਤੇਰੇ ਵਿੱਚੋਂ ਰੱਬ ਦਿਸਦਾ। ਮੁਖ ਦੇਖਣਾ ਤੇਰਾ ਹਜ ਸਾਡਾ, ਮੁਖ ਦੇਖਣਾ ਤੇਰਾ ਹਜ ਸਾਡਾ, ਤੇਰੀ ਦੀਦ ਨਮਾਜ਼ ਸਾਡੀ ਏ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਤੇ ਤੇਰੇ ਵਿੱਚੋਂ ਰੱਬ ਦਿਸਦਾ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ, ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ, ਵੇ ਤੇਰੇ ਵਿੱਚੋਂ ਰੱਬ ਦਿਸਦਾ, ਤੇਰੇ ਵਿੱਚੋਂ ਰੱਬ ਦਿਸਦਾ। ਜੀ ਕਰਦਾ ਏ ਤੈਨੂੰ ਵੇਖੀ ਜਾਵਾਂ, ਤੇ ਤੇਰੇ ਵਿੱਚੋਂ ਰੱਬ ਦਿਸਦਾ। ਜੀ ਕਰਦਾ ਮੈਂ ਤੈਨੂੰ ਵੇਖੀ ਜਾਵਾਂ, ਤੇ ਤੇਰੇ ਵਿੱਚੋਂ ਰੱਬ ਦਿਸਦਾ। ਮੁਖ ਤੇਰਾ ਸੋਹਣਿਆ ਗੁਲਾਬ ਨਾਲੋਂ ਚੰਗਾ ਏ, ਮੁਖ ਤੇਰਾ ਸੋਹਣਿਆ ਗੁਲਾਬ ਨਾਲੋਂ ਚੰਗਾ ਏ, ਮੁਖ ਤੇਰਾ ਸੋਹਣਿਆ ਗੁਲਾਬ ਨਾਲੋਂ ਚੰਗਾ ਏ, ਨਸ਼ਾ ਤੇਰੀ ਅੱਖ ਦਾ ਸ਼ਰਾਬ ਨਾਲੋਂ ਚੰਗਾ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ, ਵੇ ਤੇਰੇ ਵਿੱਚੋਂ ਰੱਬ ਦਿਸਦਾ। ਤੇਰੀ ਸੂਰਤ ਰੱਬ ਦਾ ਨਕਸ਼ਾ ਏ, ਤੇਰੀ ਸੂਰਤ ਰੱਬ ਦਾ ਨਕਸ਼ਾ ਏ, ਕੋਈ ਰੱਬ ਦੀ ਸੂਰਤ ਹੋਰ ਨਹੀਂ। ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ, ਵੇ ਤੇਰੇ ਵਿੱਚੋਂ ਰੱਬ ਦਿਸਦਾ। ਜੀ ਕਰਦਾ ਏ ਮੇਰਾ, ਜੀ ਕਰਦਾ ਏ ਮੇਰਾ, ਜੀ ਕਰਦਾ ਏ ਮੇਰਾ, ਜੀ ਜੀ ਕਰਦਾ ਏ, ਮੇਰਾ ਜੀ ਕਰਦਾ ਏ, ਜੀ ਕਰਦਾ ਮੈਂ ਤੈਨੂੰ ਵੇਖੀ ਜਾਵਾਂ ਵੇ, ਵਿੱਚੋਂ ਰੱਬ ਦਿਸਦਾ। ਜੇ ਆ ਗਿਆ ਨਾਲ ਸਬੱਬ ਦੇ ਤੂੰ, ਅੱਜ ਠਹਿਰ ਜਾ, ਵਾਸਤਾ ਰੱਬ ਦਾ ਤੂੰ। ਜੇ ਆ ਗਿਆ ਨਾਲ ਸਬੱਬ ਦੇ ਤੂੰ, ਅੱਜ ਠਹਿਰ ਜਾ, ਵਾਸਤਾ ਰੱਬ ਦਾ ਤੂੰ। ਕੁਝ ਮੇਰੀਆਂ ਸੁਣ, ਕੁਝ ਆਪਣੀਆਂ ਕਹਿ, ਜੀ ਕਰਦਾ ਏ ਮੇਰਾ, ਜੀ ਕਰਦਾ ਏ ਮੇਰਾ।
ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਤੇਰਾ ਕੀਤਾ ਜਾਤੋਂ ਨਾਹੀ। ਤੇਰਾ ਕੀਤਾ ਜਾਤੋਂ ਨਾਹੀ, ਮੈਨੂੰ ਜੋਗ ਕੀਤੋਈ, ਮੈਨੂੰ ਜੋਗ ਕੀਤੋਈ। ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਮੈਂ ਨਿਰਗੁਣਿਆਰ ਕੋ ਗੁਣ ਨਾਹੀ। ਮੈਂ ਨਿਰਗੁਣਿਆਰ ਕੋ ਗੁਣ ਨਾਹੀ, ਆਪੇ ਕਰ ਪਿਓਈ, ਆਪੇ ਤਰਸ ਪਿਓਈ। ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਤਰਸ ਪਿਆ, ਮਹਿਰਮਤ ਹੋਈ। ਤਰਸ ਪਿਆ, ਮਹਿਰਮਤ ਹੋਈ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ।
ਹਾਂਜੀ, ਜੈਕਾਰਾ ਜੀ ਸਤਿਗੁਰ ਭੂਰੀ ਵਾਲੇ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਮਹਾਨ ਸਮਾਗਮ ਸ਼੍ਰੀਮਾਨ 1008 ਪਰਮ ਸੰਤ ਬਿਸ਼ੰਭਰ ਦਾਸ ਮਹਾਰਾਜ ਜੀ ਦਾ ਭੂਰੀ ਵਾਲਿਆਂ ਦਾ ਜੋ ਬਰਸੀ, 70ਵਾਂ ਬਰਸੀ ਸਮਾਗਮ ਜੋ ਡੇਰਾ ਸੰਤ ਭੂਰੀ ਵਾਲਿਆਂ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਅਵਸਰ ਤੇ ਬਹੁਤ ਸਾਰੇ ਸੰਤ ਮਹਾਤਮਾ ਜਿਨ੍ਹਾਂ ਨੇ ਦਰਸ਼ਨ ਦਿੱਤੇ ਆ, ਤੋ ਮੇਨ ਤੌਰ ਤੇ ਮੈਲੀ ਦਰਬਾਰ ਤੋਂ ਜੋ ਮਹਾਂਪੁਰਸ਼ ਮਹਾਰਾਜ ਜੀ, ਗੰਗਾ ਜੀ ਮਹਾਰਾਜ, ਤੋ ਉਹਨਾਂ ਨੇ ਦਰਸ਼ਨ ਦਿੱਤੇ ਆ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਵੀ ਜੋ ਸੇਵਾਵਾਂ ਕੀਤੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ੁਭ ਅਵਸਰ ਤੇ ਜੋ ਸਾਡੇ ਦਵਿੰਦਰ ਪਾਲ ਜੀ ਨੂੰ ਦਵਿੰਦਰ ਕੁਮਾਰ ਜੀ ਨੂੰ ਜੋ ਮਹਾਰਾਜ ਜੀ ਨੇ ਜੋ ਭਗਮਾ ਜੋ ਦਿੱਤਾ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਤੋ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਬਰਸੀ ਸਮਾਗਮ ਦੀਆਂ ਵੀ, ਔਰ ਦਵਿੰਦਰ ਜੀ ਦੇ ਜੋ ਭਗਮਾ ਦਿੱਤਾ ਹੈ, ਆਸ਼ੀਰਵਾਦ ਦਿੱਤਾ ਹੈ, ਇਹਨੂੰ ਆਪਣੇ ਰੰਗ ਵਿੱਚ ਰੰਗਿਆ ਮਹਾਂਪੁਰਸ਼ਾਂ ਨੇ, ਤੋ ਇਹਨਾਂ ਨੂੰ ਵੀ ਬਹੁਤ ਬਹੁਤ ਜੋ ਵਧਾਈਆਂ ਆ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੋ ਸਾਡੇ ਮਹਾਂਪੁਰਸ਼ ਸੰਤ ਅਸ਼ੋਕ ਜੀ ਮਹਾਰਾਜ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਜਲੰਧਰ ਤੋਂ, ਸਰੀਰ ਠੀਕ ਨਹੀਂ ਸੀ, ਸਿਹਤ ਵੀ ਠੀਕ ਨਹੀਂ ਸੀ, ਪਰ ਫਿਰ ਵੀ ਇਹਨਾਂ ਦਾ ਗੁਰੂ ਚਰਨਾਂ ਨਾਲ ਇੰਨਾ ਪਿਆਰ ਆ। ਆਪਣੀ ਸਿਹਤ ਵੀ ਨਹੀਂ ਦੇਖੀ, ਪਰ ਫਿਰ ਵੀ ਮਹਾਂਪੁਰਸ਼ਾਂ ਨੇ ਜੋ ਸਾਨੂੰ ਦਰਸ਼ਨ ਦਿੱਤੇ ਆ। ਸੰਤ ਮਹਾਰਾਜ ਜੀ ਅਸ਼ੋਕ ਮਹਾਰਾਜ ਜੀ ਦਾ ਵੀ ਜੋ ਬਹੁਤ ਬਹੁਤ ਧੰਨਵਾਦ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿੱਚ ਸਾਡੇ ਵਿਦੇਸ਼ ਤੋਂ ਆਏ ਆ, ਇੰਗਲੈਂਡ ਤੋਂ ਸਾਡੇ ਜਗਦੇਵ ਜੀ ਮਲਕੋਟੀਆ, ਉਹਨਾਂ ਨੇ ਇਸ ਗੁਰੂ ਘਰ ਦੀਆਂ ਬੜੀਆਂ ਹੀ ਸੇਵਾਵਾਂ ਕਰ ਰਹੇ ਆ, ਤੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੋ ਮਹਾਰਾਜ ਸਾਰੀਆਂ ਸੰਗਤਾਂ ਤੇ ਮਿਹਰਾਂ ਭਰੇ ਹੱਥ ਰੱਖਣ।
ਆਇਆ ਗੁਰੂ ਆ ਮੇਰਾ ਗੋਬਿੰਦ
ਵਰਗਾ ਜੀ, ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ।
ਕਬੀਰ ਗੁਰੂ ਗੋਬਿੰਦ ਦੋਨੋਂ ਖੜੇ, ਗੁਰੂ ਗੋਬਿੰਦ ਦੋਨੋਂ ਖੜੇ।
ਗੁਰੂ ਗੋਬਿੰਦ ਦੋਨੋਂ ਖੜੇ, ਗੁਰੂ ਗੋਬਿੰਦ ਦੋਨੋਂ ਖੜੇ।
ਮੈਂ ਕਾਕੇ ਲਾਗੂ ਪਾਏ, ਮੈਂ ਕਾਕੇ ਲਾਗੂ ਪਾਏ, ਮੈਂ
ਕਾਕੇ ਲਾਗੂ ਪਾਏ, ਮੈਂ ਕਾਕੇ ਲਾਗੂ ਪਾਏ।
ਏ ਬਲਿਹਾਰੀ ਗੁਰੂ ਆਪਣੇ, ਬਲਿਹਾਰੀ ਗੁਰੂ ਆਪਣੇ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਜੋ ਗੋਬਿੰਦ ਦੀਆ ਮਿਲਾਏ, ਜੋ ਗੋਬਿੰਦ ਦੀਆ ਮਿਲਾਏ, ਜੋ
ਗੋਬਿੰਦ ਦੀਆ ਮਿਲਾਏ, ਜੋ ਗੋਬਿੰਦ ਦੀਆ ਮਿਲਾਏ।
ਆਏ। ਤੀਨ ਲੋਕ ਨੌ ਖੰਡ ਮੈਂ, ਤੀਨ ਲੋਕ ਨੌ ਖੰਡ ਮੈਂ।
ਤੀਨ ਲੋਕ ਨੌ ਖੰਡ ਮੈਂ, ਤੀਨ ਲੋਕ ਨੌ ਖੰਡ
ਮੈਂ। ਗੁਰੂ ਸੇ ਬੜਾ ਨ ਕੋਏ, ਗੁਰੂ ਸੇ ਬੜਾ ਨ ਕੋਏ।
ਗੁਰੂ ਸੇ ਬੜਾ ਨ ਕੋਏ, ਗੁਰੂ ਸੇ ਬੜਾ ਨ ਕੋਏ।
ਏ ਕਰਤਾ ਕਰੇ ਨ ਕਰ ਸਕੈ, ਕਰਤਾ ਕਰੇ ਨ ਕਰ ਸਕੈ।
ਕਰਤਾ ਕਰੇ ਨ ਕਰ ਸਕੇ, ਕਰਤਾ ਕਰੇ ਨ ਕਰ ਸਕੇ।
ਗੁਰੂ ਕਰੇ ਸੋ ਹੋਏ, ਗੁਰੂ ਕਰੇ ਸੋ ਹੋਏ।
ਗੁਰੂ ਕਰੇ ਸੋ ਹੋਏ, ਗੁਰੂ ਕਰੇ ਸੋ
ਗੁਰੂ ਆ ਮੇਰਾ ਗੋਬਿੰਦ ਵਰਗਾ ਜੀ, ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ। ਗੁਰੂ ਆ ਮੇਰਾ ਗੋਬਿੰਦ ਵਰਗਾ ਜੀ, ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ। ਗੁਰੂ ਆ ਮੇਰਾ
ਗੋਬਿੰਦ ਵਰਗਾ ਜੀ, ਗੁਰੂ ਬਿਨ ਗੋਬਿੰਦ ਨਜ਼ਰ ਨਹੀਂ
ਆਇਆ। ਗੁਰੂ ਆ ਮੇਰਾ
ਗੋਬਿੰਦ ਵਰਗਾ ਜੀ, ਗੁਰੂ ਬਿਨ ਗੋਬਿੰਦ ਨਜ਼ਰ ਨਹੀਂ ਆਇਆ।
ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਸਾਧੂਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਸਾਧੂਆਂ ਦੀ। ਜੇ ਤੂੰ
ਚਾਰ ਪਦਾਰਥ ਲੈਣੇ, ਸੇਵਾ ਕਰ ਸਾਧੂਆਂ
ਦੀ। ਜੇ ਤੂੰ ਚਾਰ
ਪਦਾਰਥ ਲੈਣੇ, ਸੇਵਾ ਕਰ ਸਾਧੂਆਂ
ਦੀ। ਜੇ ਕੋ ਚਾਰ ਪਦਾਰਥ ਮੰਗੈ, ਜੇ ਕੋ ਚਾਰ ਪਦਾਰਥ ਮੰਗੈ,
ਜੇ ਕੋ ਚਾਰ ਪਦਾਰਥ ਮੰਗੇ, ਜੇ ਕੋ ਚਾਰ ਪਦਾਰਥ ਮੰਗੇ।
ਸੰਤ ਜਨਾ ਕੀ ਸੇਵਾ ਲਾਗੈ, ਸੰਤ ਜਨਾ ਕੀ ਸੇਵਾ ਲਾਗੈ।
ਸੰਤ ਜਨਾ ਕੀ ਸੇਵਾ ਲਾਗੈ, ਸੰਤ ਜਨਾ ਕੀ ਸੇਵਾ
ਲਾਗੈ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ। ਹਰ ਸੋ ਹੀਰਾ
ਛਾੜ ਕੇ ਕਰੇ ਆਨ ਕੀ ਆਸ।
ਤੇ ਨਰ ਦੋਜਕ ਜਾਹੇਂਗੇ, ਸਤ ਪਾਖੈ ਰਵਿਦਾਸ। ਤੇ ਨਰ ਦੋਜਕ
ਜਾਹੇਂਗੇ, ਸਤ ਪਾਖੈ ਰਵਿਦਾਸ।
ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਸਾਧੂਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਸਾਧੂਆਂ ਦੀ।
ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਸਾਧੂਆਂ ਦੀ।
ਜੇ ਤੂੰ
ਧੰਨ 1008 ਪਰਮ ਸੰਤ ਬਿਸ਼ੰਭਰ ਦਾਸ ਜੀ ਭੂਰੀ ਵਾਲੇ, ਉਹਨਾਂ ਦੀਆਂ ਜੋ ਯਾਦਾਂ ਦੇ ਵਿੱਚ ਬੈਠੇ ਆ ਗੁਰੂ ਪਿਆਰੀ ਸਾਧ ਸੰਗਤ ਜੀ। ਅੱਜ 70 ਸਾਲ ਹੋ ਗਏ, 70 ਸਾਲ ਹੋ ਗਏ ਤੇ ਪਰ ਉਹ ਕਹਿੰਦੇ ਸੀਗੇ ਕਿ ਮੈਂ ਜਾਣਾ ਕਿਤੇ ਨਹੀਂ, ਮੈਂ ਇੱਥੇ ਹੀ ਰਹਿਣਾ। ਉਹ ਕਹਿੰਦੇ ਸੀ ਤੁਸੀਂ ਮੈਨੂੰ ਦੇਖ ਨਹੀਂ ਸਕਦੇ, ਮੈਂ ਤੁਹਾਨੂੰ ਸਾਰਿਆਂ ਨੂੰ ਦੇਖਣਾ। ਤੇ ਉਹ ਪ੍ਰਤੱਖ ਉਹਨਾਂ ਦਾ ਇਹੀ ਆ ਕਿ ਉਹ ਜੇ ਬੈਠੇ ਆ ਵਿੱਚ ਤੇ ਇਹ ਸਭ ਮੰਗਲਾਚਾਰ ਹੋ ਰਿਹਾ, ਮਹਾਂਪੁਰਸ਼ਾਂ ਦੇ ਦਰਸ਼ਨ ਹਨਾ, ਉਹ ਸਾਡੇ ਵਿੱਚ ਹੀ ਬੈਠੇ ਆ। ਗੁਰੂ ਪਿਆਰੇ ਸਾਧ ਸੰਗਤ ਜੀ, ਜਨਮ ਮਰਨ ਦੋਹੂੰ ਮੇ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਤੇ ਮਹਾਂਪੁਰਸ਼ਾਂ ਦਾ ਜੀਵਨ ਜਿਹੜਾ ਆ ਉਹ ਐਸੇ ਤਰ੍ਹਾਂ ਦਾ ਹੁੰਦਾ ਆ ਕਿ ਉਹ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਆਉਂਦੇ ਆ।
ਤੋ ਅੱਜ ਜੋ ਅਸੀਂ ਉਹਨਾਂ ਦਾ ਜੋ ਦਿਨ ਮਨਾਇਆ, ਉਹਨਾਂ ਦੀਆਂ ਯਾਦਾਂ, ਬਰਸੀ ਮੈਂ ਨਹੀਂ ਕਹਿ ਸਕਦਾ, ਅਸੀਂ ਉਹਨਾਂ ਦੀਆਂ ਯਾਦਾਂ, ਅਸੀਂ ਉਹਨਾਂ ਦੀਆਂ ਯਾਦਾਂ ਮਨਾ ਰਹੇ ਹਾਂ ਭੂਰੀ ਵਾਲਿਆਂ ਦੀਆਂ। ਤੋ ਸਵੇਰ ਤੋਂ ਜੋ ਹਵਨ ਹੋਏ ਆ, ਪਹਿਲੇ ਸਾਡੇ ਜਗਦੇਵ ਜੀ ਮਨਕੋਟੀਆ, ਜਗਦੇਵ ਮਨਕੋਟੀਆ ਸਾਹਿਬ, ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਦੀ ਵੀ ਬੜੀ ਪਿਆਰ ਹੈ, ਕਿਉਂਕਿ ਇਹਨਾਂ ਦੇ ਜੋ ਮਾਤਾ ਜੀ, ਪਿਤਾ ਜੀ, ਉਹ ਪੂਰੀ ਤਰ੍ਹਾਂ ਜੋ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਸਮਰਪਣ ਸੀਗੇ। ਉਹ ਸਮਾਂ ਵੀ ਇਦਾਂ ਦਾ ਸੀ, ਤਾਨੇ ਵੀ ਲੋਕਾਂ ਨੇ ਬਥੇਰੇ ਮਾਰੇ, ਕਈ ਕੁਛ ਬੋਲੇ, ਬੋਲਦੇ ਹੁਣ ਵੀ ਹੈ, ਪਰ ਮਾਤਾ ਰੋਸ਼ਨੀ ਹੁਣੀ ਟਸ ਤੋਂ ਮਸ ਨਹੀਂ ਹੋਏ ਤੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਸੇਵਾ ਕਰਦੇ ਰਹੇ। ਤੇ ਦੇਖੋ ਉਹਨਾਂ ਦੀ ਸੇਵਾ ਦਾ ਜਿਹੜਾ ਫਲ ਸੀਗਾ ਹਨਾ, ਉਹ ਅੱਜ ਅਸੀਂ ਦੇਖ ਰਹੇ ਹਾਂ, ਕਿਉਂਕਿ ਜੋ ਸਾਡੇ ਜਗਦੇਵ ਮਲਕੋਟੀਆ ਜੀ ਹੈ ਨਾ, ਇਹਨਾਂ ਨੇ ਗੁਰੂ ਚਰਨਾਂ ਦੇ ਵਿੱਚ ਬਚਪਨ ਗੁਜ਼ਾਰੇ ਆਪਣੇ, ਸੇਵਾ ਇੱਥੇ ਕੀਤੀ ਹੈ, ਬਚਪਨ ਸਾਰਾ ਇਹਨਾਂ ਦਾ ਗੁਰੂ ਚਰਨਾਂ ਦੇ ਵਿੱਚ ਬੀਤਿਆ ਹੈ। ਤੋ ਦੇਖੋ ਵਿਆਹ ਵੀ ਇੱਥੇ ਹੀ ਹੋਇਆ, ਮਹਾਰਾਜ ਸੰਤ ਖੁਸ਼ੀ ਰਾਮ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦਾ ਜਿਹੜਾ ਵਿਆਹ ਵੀ ਇੱਥੇ ਸਮਾਧਾਂ ਦੇ ਦੁਆਲੇ ਫੇਰੇ ਹੋਏ ਸੀਗੇ, ਸੰਤ ਭੂਰੀ ਵਾਲਿਆਂ ਦੀ ਸਮਾਧ ਦੇ ਦੁਆਲੇ ਫੇਰੇ ਹੋਏ ਸੀ। ਇੱਕ ਬਹੁਤ ਵੱਡੀ ਗੁਰੂ ਪਿਆਰੀ ਸਾਧ ਸੰਗਤ ਜੀ ਕਿਰਪਾ ਆ ਗੁਰੂਆਂ ਦੀ। ਤੇ ਅਖੇ ਜਨਨੀ ਜਨੇ ਤੋਂ ਭਗਤ ਜਨ ਅਤ ਦਾਤਾ ਅਤ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਤੇ ਜੇ ਮਹਾਪੁਰਸ਼ਾਂ ਦੇ ਨਾਲ ਜੁੜੇ ਸੀਗੇ ਤੇ ਸਾਡੇ ਜਗਦੇਵ ਮਲਕੋਟੀਆ ਜੀ ਭਗਤੀ ਵੀ ਹੈ ਔਰ ਸੇਵਾ ਦੇ ਵੀ ਸਮਰਪਣ ਹੈ। ਤੇ ਇਹਨਾਂ ਨੇ ਬਹੁਤ ਸੇਵਾਵਾਂ ਕੀਤੀਆਂ ਗੁਰੂ ਘਰਾਂ ਦੇ ਵਿੱਚ। ਤੋ ਇਹ ਜੋ ਸੱਸ ਆਪਣੇ ਜੋ ਬਣਾਇਆ ਹੈ ਹਵਨ ਜਗਸ਼ਾਲਾ, ਇਹ ਇਹਨਾਂ ਦੀ ਸੇਵਾ ਆ। ਗੁਰੂਆਂ ਦੇ ਪ੍ਰਤੀ ਆਪਣੀ ਸ਼ਰਧਾ ਹੈ ਇਹਨਾਂ ਦੀ। ਇਹਨਾਂ ਨੇ ਸ਼ਰਧਾ ਜੋ ਜਤਾਈ ਹੈ ਔਰ ਵੀ ਬਹੁਤ ਸਾਰੀਆਂ ਸੇਵਾਵਾਂ ਕਰਦੇ ਆ। ਤੋ ਅਸੀਂ ਮਨਕੋਟੀਆ ਪਰਿਵਾਰ ਦਾ ਬਹੁਤ ਬਹੁਤ ਮਹਾਰਾਜ ਵੱਲੋਂ ਆਸ਼ੀਰਵਾਦ ਆ ਮਨਕੋਟੀਆ ਪਰਿਵਾਰ ਤੇ। ਤੋ ਦੂਸਰਾ ਸਾਡੇ ਦਵਿੰਦਰ ਜੀ, ਅੱਜ ਕਿਰਪਾ ਹੋ ਗਈ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਔਖਾ ਸਮਾਂ ਕੱਢਿਆ, ਗਾਲਾਂ ਵੀ ਸਹੀਆਂ ਦਵਿੰਦਰ ਨੇ, ਮੋਹਰੇ ਖੜ ਜਾਂਦਾ ਸੀਗਾ ਏਦਾਂ, ਹੈਂ। ਕਹਿੰਦੇ ਅਖੇ ਜੇ ਖੇਤ ਦੀ ਬਾੜ ਨਾ ਹੋਵੇ ਨਾ ਤਾਂ ਏਦਾਂ ਹੀ ਖਾ ਜਾਣ, ਹਨਾ। ਇੱਕ ਬਾੜ ਬਣ ਕੇ ਖੜਾ ਹੋਇਆ ਮੂਹਰੇ, ਬੜਾ ਕੁਛ ਮੈਨੂੰ ਨਹੀਂ ਕੁਛ ਵੀ ਕਹਿਣ ਦਿੱਤਾ, ਮੂਹਰੇ ਆਪ ਸਹੀਆਂ ਇਹਨੇ। ਦਵਿੰਦਰ ਨੇ ਕਹਿਣਾ ਬਾਬਾ ਜੀ ਤੁਸੀਂ ਨਾ ਮੂਹਰੇ ਖੜੇ ਹੋ, ਮੈਂ ਜਵਾਬ ਦਿੰਦਾ, ਮੂਹਰੇ ਖੜ ਜਾਣਾ। ਤੇ ਮੈਂ ਕਿਹਾ ਦਵਿੰਦਰ ਤੂੰ ਕੋਈ ਕੰਮ ਕਾਰ ਕਰ ਲਾ, ਕੁਛ ਕਰ ਲਾ। ਕਹਿੰਦਾ ਬਾਬਾ ਜੀ ਨਾ, ਮੇਰਾ ਜੀਵਨ ਜਿਹੜਾ ਸੰਤਾਂ ਤੱਕ ਹੀ ਹੈ, ਮੈਂ ਕੁਛ ਨਹੀਂ, ਸਾਰਾ ਕੰਮ ਅੱਜ ਤੋਂ ਮੇਰੇ ਕੋਲ 20 ਸਾਲ ਹੋ ਗਏ, ਛੱਡ ਦਿੱਤਾ ਸਾਰਾ ਕੁਛ, ਕੋਈ ਲੈਣ ਦੇਣ ਨਹੀਂ। ਤੋ ਉਹ ਟਿਕਣ ਤਾਂ ਅਮੀਰਾਂ ਨੂੰ ਵੀ ਨਹੀਂ ਦਿੱਤਾ ਸੀਗਾ ਕਿਸੇ ਨੇ, ਤੇ ਅਸੀਂ ਕਿਹੜੇ ਦੂਏ ਆ, ਬਥੇਰਾ ਕੁਛ। ਪਰ ਜਿਹੜਾ ਅੱਜ ਅਖੇ ਇਹ ਕਹਿੰਦੇ ਹੁੰਦੇ ਆ ਸੂਰਮਿਆਂ ਦਾ ਕੰਮ ਹੈ, ਗੁਰੂ ਪਿਆਰੀ ਸਾਧ ਸੰਗਤ ਜੀ। ਕਾਮੀ ਕ੍ਰੋਧੀ ਲਾਲਚੀ ਇਨਸੇ ਭਗਤੀ ਨਾ ਹੋਏ, ਭਗਤੀ ਕਰੇ ਕੋਈ ਸੂਰਮਾ ਲੈ ਜਾਤ ਵਰਨ ਸਭ ਕੋਏ। ਜਾਤਾਂ ਵਰਨਾਂ ਤੋਂ ਉੱਤੇ ਉੱਠ ਕੇ ਭਗਤੀ ਜਿਹੜੀ ਮਿਲਦੀ ਆ, ਪ੍ਰਮਾਤਮਾ ਦੀ ਜਿਹੜੀ ਭਗਤੀ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਧੰਨ ਭਾਗ ਆ, ਨਮਸਕਾਰ ਆ ਦਵਿੰਦਰ ਜੀ ਨੂੰ ਵੀ, ਜਿਨ੍ਹਾਂ ਨੇ ਇਹ ਜੋ ਮਾਰਗ ਚੁਣਿਆ ਹੈ ਮਹਾਰਾਜ ਤੋਂ ਮੰਗ ਕੇ ਵੀ ਮਹਾਰਾਜ ਜੀ ਮੈਨੂੰ ਏਦਾਂ ਹੀ ਰੱਖਣਾ ਵਾ। ਆ ਥੋੜੇ ਦਿਨ ਬੈਠੇ ਸੀਗੇ ਅੰਦਰ, ਕਹਿੰਦਾ ਮਹਾਰਾਜ ਜੀ ਮੈਨੂੰ ਤੁਸੀਂ ਏਦਾਂ ਹੀ ਰੱਖਣਾ। ਮਹਾਰਾਜ ਕਹਿੰਦੇ ਵੀ ਤੂੰ ਵਿਆਹ ਕਰਾ ਲਾ। ਕਹਿੰਦਾ ਮੈਂ ਕਾਹਨੂੰ ਵਿਆਹ ਕਰਾਉਣਾ, ਮੈਂ ਹੁਣ ਇੰਨਾ ਚਿਰ ਤੁਹਾਡੇ ਕੋਲ ਰਹਿ ਕੇ ਤਾਂ ਹੁਣ ਮੈਨੂੰ ਜੰਜਾਲ 'ਚ ਪਾਉਣਾ ਤੁਸੀਂ। ਦਵਿੰਦਰ ਜੀ ਨੇ ਕਿਹਾ, ਕਹਿੰਦਾ ਮੈਂ ਨਹੀਂ, ਮੈਂ ਦੇਖਿਆ ਮਹਾਰਾਜ ਸਾਰੇ ਤਾਂ ਇੱਥੇ ਰੋਂਦੇ ਆ ਤੁਹਾਡੇ ਕੋਲ ਆਣ ਕੇ, ਹੈਂ, ਆਹ ਜਿਹੜੇ ਸੁੱਖ ਤੁਹਾਡੇ ਕੋਲੋਂ ਮਿਲਣੇ ਮੈਨੂੰ ਕਿੱਥੇ ਮਿਲਣੇ, ਮੈਂ ਤਾਂ ਤੁਹਾਡੇ ਕੋਲ ਹੀ ਰਹਿਣਾ। ਹੈਂ, ਇੱਕ ਸੰਤ ਹੁੰਦੇ ਸੀ ਜਦੋਂ ਮੈਂ ਸਾਧੂ ਹੋਇਆ ਸੀ ਨਾ, ਤੇ ਮਹਾਰਾਜ ਕਹਿੰਦੇ ਆ ਸਾਡਾ ਚੇਲਾ ਆਇਆ ਜੀ। ਸੰਤ ਨੇ ਮੈਨੂੰ ਜੱਫੀ ਪਾ ਲਈ। ਸੰਤ ਕਹਿੰਦੇ ਕਾਕਾ ਦੇਖ ਮੇਰੀ ਗੱਲ ਇੱਕ ਸੁਣੀਂ। ਕਹਿੰਦੇ ਘਰ ਦੇ ਇੱਕ ਵਹੁਟੀ ਲਿਆ ਕੇ ਦੇ ਦਿੰਦੇ ਆ ਤਾਂ ਕੋਈ ਸੁੱਖ ਨਹੀਂ ਦੇ ਸਕਦੇ, ਹਨਾ। ਘਰ ਸਾਰੇ ਹੀ ਕਹਿੰਦੇ ਮੁੰਡਾ ਵਿਆਹ ਹੋ ਜਾਵੇ, ਮੁੰਡਾ ਵਿਆਹ ਹੋ ਜਾਵੇ। ਬਾਅਦ ਵਿੱਚ ਕਹਿੰਦੇ ਖਾ ਕਮਾ ਜੋ ਮਰਜ਼ੀ ਕਰ, ਇਹ ਹੁਣ ਤੇਰੇ ਲੇਖੇ ਹੀ ਆ, ਹਨਾ। ਕਹਿੰਦੇ ਘਰ ਦੇ ਇੱਕ ਵਹੁਟੀ ਲਿਆ ਦਿੰਦੇ ਆ, ਕੋਈ ਸੁੱਖ ਨਹੀਂ ਦਿੰਦੇ, ਪਰ ਸੰਤ ਇੱਕ ਇਸ ਚੀਜ਼ ਤੋਂ ਛੁਡਾ ਦਿੰਦੇ ਤਾਂ ਦੁਨੀਆ ਦੇ ਸਾਰੇ ਹੀ ਸੁੱਖ ਦੇ ਦਿੰਦੇ ਆ। ਕਹਿੰਦੇ ਹੁਣ ਤੁਸੀਂ ਆਪ ਵਿਚਾਰ ਕਰ ਲਿਓ। ਹੈਂ? ਤੋ ਮਹਾਂਪੁਰਸ਼ਾਂ ਦੇ ਜੋ ਬਚਨ ਆ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਪਾਵਨ ਸਥਾਨ ਆ ਭੂਰੀ ਵਾਲਿਆਂ ਦਾ, ਇਹ ਮਹਾਰਾਜ ਦੀ ਬੜੀ ਕਿਰਪਾ ਆ। ਤੇ ਅੱਜ ਜੋ ਸਾਡੇ ਮਹਾਂਪੁਰਸ਼ ਜੋ ਇਸ ਦਰਬਾਰਾਂ ਦੀ ਮੇਨ ਸੰਪਰਦਾ ਜੋ ਮੈਲੀ ਸਰਕਾਰ ਜਿੱਥੋਂ ਸਾਡਾ ਇਹ ਵੰਸ਼ ਚੱਲਿਆ ਵਾ, ਅੱਜ ਖੁਦ ਆਣ ਕੇ ਉਹਨਾਂ ਨੇ ਇਹ ਅਸ਼ੀਰਵਾਦ ਦਿੱਤੇ ਆ ਦਵਿੰਦਰ ਜੀ ਨੂੰ। ਅਸੀਂ ਹੋਰ ਕੀ ਚਾਹੁੰਦੇ ਆ, ਹਨਾ? ਜੋ ਆਪ ਖੁਦਾ ਚੱਲ ਕੇ ਆ ਗਿਆ, ਆਪ ਪਰਮਾਤਮਾ ਆ ਕੇ ਚੱਲ ਗਿਆ, ਆਪਣੇ ਗਲ ਨਾਲ ਲਾ ਲੈਂਦਾ, ਤੇ ਇਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਤੋ ਇਸ ਕਰਕੇ ਅੱਜ ਦਾ ਜੋ ਸ਼ੁਭ ਦਿਨ ਹੈ, ਮਹਾਰਾਜ ਦਾ ਜੋ ਅੱਜ ਜੋ ਦਿਨ ਮਨਾ ਰਹੇ ਹਾਂ ਕਿ ਅਖੇ ਸੰਤ ਪ੍ਰਭੂ ਕੇ ਲਾਡਲੇ, ਸੰਤ ਪ੍ਰਭੂ ਕੇ ਪੂਤ, ਸੰਤ ਨਾ ਹੋਤੇ ਜਗਤ ਮੇਂ ਤੋ ਪ੍ਰਭੂ ਵੀ ਜਾਤਾ ਊਤ। ਹੈਂ? ਅਖੇ ਊਤ ਜਾਂਦਾ ਪ੍ਰਭੂ। ਇਹ ਸੰਤਾਂ ਦੇ ਬੱਚੇ ਆ ਸਾਰੇ, ਔਲਾਦ ਆ ਸੰਤਾਂ ਦੇ। ਜਿੱਦਾਂ ਤੁਹਾਡੇ ਗ੍ਰਹਿਸਤੀਆਂ ਦੀ ਗਾਹਾਂ ਚੱਲਦੀ ਨਾ ਵੰਸ਼, ਏਦਾਂ ਹੀ ਇਹ ਸੰਤਾਂ ਦੀ ਵੰਸ਼ ਚੱਲਦੀ ਹੈ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.